ਮੇਰੇ ਪਿੰਡ ਮੇਲਾ ਹੋਇਆ ਸੀ, ਇਹਨਾਂ ਨੇ ਪੂਰਾ ਸਹਿਯੋਗ ਦਿੱਤਾ। ਮੈਂ ਚਲੋ ਇਹਨਾਂ ਜਿੰਨਾ ਤੇ ਸਹਿਯੋਗ ਨਹੀਂ ਦੇ ਸਕਦਾ।
ਇਹ ਹਰ ਜਗ੍ਹਾ ਸਹਿਯੋਗ ਦਿੰਦੇ।
ਨਹੀਂ ਨਹੀਂ, ਚਲੋ।
ਇਹ ਇਹਨਾਂ ਦੀ ਮਹਾਨਤਾ ਹੈ।
ਔਰ ਧੰਨਵਾਦ ਕਰਦੇ ਹਾਂ ਜੀ ਸਾਈਂ ਮਧੂ ਜੀ ਦੇ ਪੂਰੇ ਪਰਿਵਾਰ ਦਾ, ਰਿੱਕੀ ਜੀ ਦਾ ਔਰ ਉਹਨਾਂ ਦੀ ਪੂਰੀ ਫੈਮਿਲੀ ਦਾ। ਔਰ ਸਾਹਮਣੇ ਸਾਡੇ ਭੈਣ ਜੀ ਹੋਣੀ ਬੈਠੇ ਜੀ। ਹਾਂ, ਇਹ ਕੈਸ਼ ਤੇ ਬੈਠੇ, ਕੈਸ਼ ਤੇ ਟੈਚੀ ਬੜਾ। ਹਾਂ ਭੈਣ ਜੀ, ਚਲੋ ਸਾਡਾ ਵੀ ਲਿਫਾਫਾ ਕੱਢ ਲਿਓ ਕੈਸ਼ ਔਰ ਟੈਚੀ ਵੇਖੋ। ਹਾਂ, ਚਲੋ ਮਿਹਰਬਾਨੀ ਜੀ।
ਤੈਨੂੰ ਲਿਫਾਫੇ ਦੀ ਲੋੜ ਨਹੀਂ, ਟੈਚੀ।
ਔਰ ਬੱਬੂ ਖੇੜਾ ਜੀ ਸਾਡੇ ਸਾਹਮਣੇ ਵੀਰ ਬੈਠੇ ਨੇ, ਸਤਨਾਮ ਧੰਜਲ ਜੀ ਬੈਠੇ ਨੇ। ਧੰਨਵਾਦ ਕਰਦੇ ਹਾਂ ਸਾਡੇ ਮਾਨਯੋਗ ਸਰਪੰਚ ਸਾਹਿਬ ਨਿੱਕੂ ਸਫਰੀ ਜੀ, ਉਹ ਵੀ ਸਪੈਸ਼ਲ ਤੌਰ ਤੇ ਆਏ ਨੇ। ਸਾਬੀ ਅਟਵਾਲ ਜੀ, ਅਜੀਤ ਅਖਬਾਰ ਦੇ ਪੱਤਰਕਾਰ ਔਰ ਅਦਾਕਾਰ ਔਰ ਗੁਲੂਕਾਰਾ ਔਰ ਪੱਤਰਕਾਰ ਵੀਰ ਇੱਥੇ ਪਹੁੰਚੇ ਨੇ, ਜੀ ਆਇਆਂ ਨੇ। ਔਰ ਕਿੱਕਾ ਜੀ, ਉਹ ਵੀ ਪਹੁੰਚੇ ਨੇ। ਹੋਰ ਸਾਡੇ ਸਤਿਕਾਰਯੋਗ ਵੀਰ ਇੱਥੇ ਪਹੁੰਚੇ ਨੇ, ਜੀ ਆਇਆਂ ਆਖਦੇ। ਔਰ ਸਟੇਜ ਦੀ ਸੇਵਾ ਨਾਹਰ ਸਾਹਿਬ ਨਿਭਾ ਰਹੇ ਆ, ਰਿਪਨ ਨਾਹਰ ਜੀ, ਇਹਨਾਂ ਦਾ ਵੀ ਧੰਨਵਾਦ ਜੀ, ਸ਼ੁਕਰੀਆ ਜੀ।
ਭੋਗ।
ਵਧੀਆ ਬੰਦਾ ਜੀ। ਇਹਨਾਂ ਵਾਸਤੇ ਕਿਸੇ ਨੇ ਵੀ ਨਹੀਂ ਤਾੜੀ ਮਾਰੀ, ਸਵੇਰ ਦੀ ਤਾੜੀ ਮਰਾਉਣ ਦੇ। ਇਹਨਾਂ ਵਾਸਤੇ ਮੇਰੇ ਹੱਥ ਹੀ ਨਾ ਮਾਰੋ।
ਹਾਂ।
ਇਹ ਤਾੜੀਆਂ ਬੜੀਆਂ ਹਲਕੀਆਂ ਵੱਜੀਆਂ, ਐ ਮਾਰੋ ਜਿੱਦਾਂ ਪੁਲਿਸ ਵਾਲੇ ਪਟੇ ਮਾਰ ਦਿੰਦੇ। ਜ਼ੋਰਦਾਰ ਤਾਲੀਆਂ ਜੀ, ਵਾਹ, ਸ਼ੁਕਰੀਆ। ਇਹ ਸਾਡੇ ਬੱਬੂ ਵੀਰ ਜੀ ਔਰ ਸਾਈਂ ਜੀ ਵੱਲੋਂ ਇਹ ਪਹਿਲਾਂ ਸਾਨੂੰ ਸਰੋਪਾ ਦੇ ਕੇ ਗਏ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਈਂ ਜੀ ਵੱਲੋਂ ਬਹੁਤ ਸਾਰਾ ਸਨਮਾਨ ਕੀਤਾ ਜੀ, ਸ਼ੁਕਰੀਆ, ਮਿਹਰਬਾਨੀ ਜੀ। ਵਾਹਿਗੁਰੂ ਸੱਚੇ ਪਾਤਸ਼ਾਹ, ਬੋਹਣੀ ਤੁਹਾਡੀ ਵਧੀਆ, ਬੋਹਣੀ ਤੁਹਾਡੀ ਵਧੀਆ ਸਾਈਂ ਜੀ, ਬੱਬੂ ਜੀ, ਬੋਹਣੀ ਤੁਹਾਡੀ ਬਹੁਤ ਵਧੀਆ ਜੀ, ਮਿਹਰਬਾਨੀ, ਸ਼ੁਕਰੀਆ। ਹਾਂਜੀ, ਪਰ ਇੱਕ ਘੁੱਲੇ ਸ਼ਾਹ।
ਹਾਂਜੀ ਹਾਂਜੀ, ਇੱਕ ਮਿੰਟ। ਹੈਲੋ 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 ਹੈਲੋ, ਆ ਮੇਰਾ ਹੀ।
ਹੈਲੋ ਹੈਲੋ ਹੈਲੋ, ਇਹ ਆਪਣੇ ਆ ਜੀ? ਹਾਂ, ਰਲਣਾ ਰਲਣਾ ਜਾਣ ਭਾਜੀ।
ਆਪਣੇ ਮੇਰੇ। ਆ ਮੇਰੇ ਆਪਣੇ।
ਹਾਂਜੀ।
ਮੇਰੇ ਆਪਣੇ।
ਔਰ ਚਾਚਾ ਬਿਸ਼ਨਾ ਜੀ ਔਰ ਗੱਬਰ ਜੀ, ਉਹ ਵੀ ਪਹੁੰਚੇ, ਉਹਨਾਂ ਨੇ ਵੀ ਹਾਜ਼ਰੀ ਲਵਾਉਣੀ ਆ।
ਹਾਂ।
ਤੇ ਇੱਕ ਜ਼ੋਰਦਾਰ ਤਾਲੀਆਂ ਪਲੀਜ਼। Thank you, ਸ਼ੁਕਰੀਆ, ਮਿਹਰਬਾਨੀ ਜੀ। ਹਾਂਜੀ ਭਾਜੀ, ਇੱਕ ਵਾਰੀ ਐਂਟਰੀ ਕਰਾ ਦਿਓ ਮਾੜੀ ਜੀ ਘੁੱਲੇ ਸ਼ਾਹ ਜੀ। ਹਾਂਜੀ, 1 2 3। ਹਾਂਜੀ, ਤਾਲੀਆਂ ਬਾਰੇ ਕੀ ਵਿਚਾਰ ਹੈ ਜੀ? ਸ਼ੁਕਰੀਆ ਜੀ। ਅੱਛਾ ਘੁੱਲੇ ਸ਼ਾਹ ਜੀ।
ਹੈਲੋ ਹੈਲੋ ਹੈਲੋ, ਹਾਂਜੀ, ਐਟ ਅ ਟਾਈਮ ਆਵਾਜ਼ ਪੈ ਗਈ। ਹਾਂਜੀ।
ਅੱਛਾ।
ਚਲੋ ਠੀਕ।
ਅੱਛਾ ਘੁੱਲੇ ਸ਼ਾਹ ਜੀ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਜਿਹੜੇ ਸਾਡੇ ਆਏ ਹੋਏ ਭੈਣ ਭਰਾ ਵਾ, ਸਾਡੇ ਮਹਿਮਾਨ ਆ, ਹਾਂ, ਉਹਨਾਂ ਦਾ ਸਵਾਗਤ ਕਰੋ, ਸਾਰਿਆਂ ਦਾ ਸਵਾਗਤ ਕਰੋ।
ਇੱਕੋ ਥੋੜੀ ਘਟਾ ਲਓ। ਹਾਂ। ਅੱਛਾ।
ਹਾਂ ਭਾਜੀ, ਇਹਦੀ ਥੋੜੀ ਜਿਹੀ ਵਧਾ ਦਿਓ ਆਵਾਜ਼।
ਹੋਰ ਕਿਹਦਾ ਕਰਨਾ? ਤੇਰਾ ਵੀ ਨਾ?
ਤੇ ਲੱਗਦੇ ਹੱਥ ਮੇਰਾ ਵੀ ਕਰਦੇ।
ਅੱਛਾ।
ਕਿਸਾਨਾਂ ਨੂੰ, ਜਵਾਨਾਂ ਨੂੰ, ਮਜ਼ਦੂਰਾਂ ਨੂੰ, ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਨਾਇਕਾਂ ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ, ਯਾਰਾਂ ਨੂੰ, ਦਿਲਦਾਰਾਂ ਨੂੰ, ਤਹਿਸੀਲਦਾਰਾਂ ਨੂੰ, ਲੰਬੜਦਾਰਾਂ ਨੂੰ, ਥਾਣੇਦਾਰਾਂ ਨੂੰ, ਹਵਾਲਦਾਰਾਂ ਨੂੰ, ਜ਼ਿਮੀਂਦਾਰਾਂ ਨੂੰ, ਦੁਕਾਨਦਾਰਾਂ ਨੂੰ, ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਸ਼ਾਹੂਕਾਰਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਪੱਤਰਕਾਰਾਂ ਨੂੰ, ਚਿੱਤਰਕਾਰਾਂ ਨੂੰ, ਬੇਰੁਜ਼ਗਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੀਆਂ ਮਾਵਾਂ ਨੂੰ, ਤਾਈਆਂ ਨੂੰ, ਚਾਚਿਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ ਔਰ ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ ਘੁੱਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕਮ, ਖੁਸ਼ਾਮਦੀਦ, ਹੈਲੋ, ਹਾਏ, ਸਵਾਗਤਮ, welcome, ਧੰਨਵਾਦ, ਮਿਹਰਬਾਨੀ, ਸ਼ੁਕਰੀਆ, thank you.
ਆ ਤੁਹਾਡੇ ਉਹ ਫਿੱਟੇ ਮੂੰਹ ਤੇਰਾ, ਵੇ ਫਿੱਟੇ ਮੂੰਹ ਤੇਰਾ।
ਆਪੇ ਕਿਹਾ ਸੀ ਲੱਗਦੇ ਹੱਥ, ਮੇਰੇ ਇੱਧਰ ਹੱਥ ਲੱਗ ਗਿਆ।
ਉਹ ਗੱਲ ਸੁਣ, ਐਡਾ ਵੱਡਾ ਸਵਾਗਤ ਕੀਤਾ, ਸਵਾਗਤ ਤੂੰ ਕੀਤਾ ਤੇ ਸੰਘ ਮੇਰਾ ਸੁੱਕ ਗਿਆ ਓਏ।
ਹਾਂ, ਜੇ ਸੰਗ ਸੋ ਗਿਆ ਪਾਣੀ ਪੀ, ਪਾਣੀ ਘੜੇ 'ਚ, ਘੜਾ ਰਸੋਈ 'ਚ, ਰਸੋਈ ਘਰ 'ਚ, ਘਰ ਗਲੀ 'ਚ, ਗਲੀ ਮਹੱਲੇ 'ਚ, ਮਹੱਲਾ ਸ਼ਹਿਰ 'ਚ, ਸ਼ਹਿਰ ਪੰਜਾਬ 'ਚ, ਪੰਜਾਬ India 'ਚ, India ਦੁਨੀਆ 'ਚ, ਦੁਨੀਆ ਧਰਤੀ ਤੇ, ਧਰਤੀ ਪਾਣੀ 'ਚ, ਪਾਣੀ ਘੜੇ 'ਚ, ਹੋਰ ਕਿੱਥੇ?
ਤੇ ਪਾਣੀ ਕਿੱਥੇ ਆ? ਤੇ ਘੜਾ ਕਿੱਥੇ ਆ? ਤੇ ਰਸੋਈ ਕਿੱਥੇ ਆ? ਤੇ ਘਰ ਕਿੱਥੇ ਆ? ਤੇ ਗਲੀ ਕਿੱਥੇ ਆ? ਉਹ ਤੇ ਮੁਹੱਲਾ ਕਿੱਥੇ ਆ? ਤੇ ਸ਼ਹਿਰ ਕਿੱਥੇ ਆ? ਤੇ ਪੰਜਾਬ ਕਿੱਥੇ ਆ? ਤੇ India ਕਿੱਥੇ ਆ? ਤੇ ਦੁਨੀਆ ਕਿੱਥੇ ਆ? ਤੇ ਧਰਤੀ ਕਿੱਥੇ? ਤੇ ਪਾਣੀ ਕਿੱਥੇ ਆ? ਫਿੱਟੇ ਮੂੰਹ ਤੇਰਾ, ਕੱਖ ਨਹੀਂ ਤੈਨੂੰ ਪਤਾ।
ਇਹ ਹੱਸਣ ਵਾਲੀ ਗੱਲ ਤੇ ਹੈ, ਦੱਸਣ ਵਾਲੀ ਗੱਲ ਵੀ ਹੈਗੀ ਹੈ।
ਹੈਂ, ਦੱਸਣ ਵਾਲੀ ਗੱਲ ਕਿਹੜੀ ਆ?
ਦੱਸਣ ਵਾਲੀ ਗੱਲ ਇਹ ਹੈ, ਜੇ ਅੱਜ ਤੋਂ ਹੀ, ਹੁਣ ਤੋਂ ਹੀ ਅਸੀਂ ਪਾਣੀ ਨਾ ਨਾ ਬਚਾਇਆ, ਆਉਣ ਵਾਲੇ ਸਮੇਂ 'ਚ ਸਾਰੀ ਧਰਤੀ ਦਾ ਪਾਣੀ ਘੜੇ ਜਿੰਨਾ ਰਹਿ ਜਾਣਾ।
ਹੈਂ, ਹਾਂ ਹਾਂ, ਵਾਹ
ਇਸ ਵਾਸਤੇ ਥਾਂ ਥਾਂ ਤੇ ਬੂਟੇ ਲਾਓ, ਹਵਾ ਨੂੰ ਸ਼ੁੱਧ ਬਣਾਓ, ਪਾਣੀ ਨੂੰ ਖੁਦ ਬਚਾਓ।
ਵਾਹ ਵਾਹ ਘੁੱਲੇ ਸ਼ਾਹ ਜੀ, ਬਿਲਕੁਲ ਗੱਲ ਤੇਰੀ ਸਹੀ ਆ ਜੀ, ਬੂਟੇ ਲਾਉਣੇ ਆ। ਘੁੱਲੇ ਸ਼ਾਹ ਜੀ, ਤੂੰ ਲੋਕਾਂ ਨੂੰ ਕੀ ਹਦਾਇਤਾਂ ਦੇਣ ਦਿਆਂ ਹੈਂ?
ਹਾਂ, ਤੂੰ ਸਿਆਣਾ, ਮੈਂ ਸਿਆਣਾ ਬੰਦਾ, ਮੈਨੂੰ ਨੌਲੇਜ ਬੜੀ, ਜੋ ਮਰਜ਼ੀ ਪੁੱਛ, ਅੰਗਰੇਜ਼ੀ 'ਚ ਪੁੱਛ ਭਾਵੇਂ।
ਤੂੰ ਕੋਈ ਸਿਆਣਾ ਵਾ? ਕੋਈ ਨੌਲੇਜ? ਅੰਗਰੇਜ਼ੀ ਕੀ ਪੁੱਛ ਲੈਂਦੇ ਆ? ਅੱਛਾ, ਕੋਈ ਅੰਗਰੇਜ਼ੀ ਆਉਂਦੀ ਤੈਨੂੰ?
ਹਾਂ, ਅੰਗਰੇਜ਼ੀ ਆਉਂਦੀ ਮੈਨੂੰ। ਹਾਂ।
ਸੁਣਾ ਹਾਂ ਭਲਾ ਅੰਗਰੇਜ਼ੀ ਪਹਿਲੋਂ।
If you trouble me, I will difficult you. You come to my house, I will drink you. Leher Pepsi, Campa Cola, Coca-Cola, Lemon, Do, Ginger, Fanta, Gosal, Mirinda.
Shut up!
Thumb rubber, salmon, you, Maja, Maja. Mountains can, rivers can, you can forget me, but never I. Some love and some love too, I love one there for you. Cup per cup, cup of tea, I for you, you feel. No life without wife, no west, no kind, no, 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 this.
ਬਸ
ਨਹੀਂ, ਅੰਗਰੇਜ਼ੀ ਤੇ ਹੋਰ ਵੀ ਆਉਂਦੀ, ਜਿਹੜੇ ਹਿਸਾਬ ਨਾਲ ਉੱਧਰ ਜਾਣਾ ਮੈਂ ਥੱਲੇ ਨਾ ਜਾ ਪਏ।
ਫਿੱਟੇ ਮੂੰਹ ਤੇਰਾ, ਕੱਖ ਨਹੀਂ ਤੈਨੂੰ ਆਉਂਦਾ ਤੈਨੂੰ ਅੰਗਰੇਜ਼ੀ। ਅੱਛਾ ਘੁੱਲੇ ਸ਼ਾਹ ਜੀ, ਅੰਗਰੇਜ਼ੀ ਆਉਂਦੀ ਤੈਨੂੰ? ਹੈਂ, ਅੰਗਰੇਜ਼ੀ ਆਉਂਦੀ ਤੈਨੂੰ?
ਜੋ ਮਰਜ਼ੀ ਬਸ ਅੰਗਰੇਜ਼ੀ 'ਚ ਪੁੱਛ ਜੋ ਮਰਜ਼ੀ।
ਚਲੋ ਚਲੋ, ਮੈਂ ਅੰਗਰੇਜ਼ੀ ਕੇ ਪੁੱਛ ਲੈਣਾ।
ਹਾਂ ਹਾਂ, ਹਾਂਜੀ ਹਾਂਜੀ, ਹਾਂ,
ਅੱਛਾ ਘੁੱਲੇ ਸ਼ਾਹ ਜੀ, ਇਹ ਦੱਸ ਵੀ ਸੋਹਣੀ ਜਿਹੀ ਕੁੜੀ ਆ, ਉਹ ਸੜਕੋਂ ਪਾਰ ਖਲੋਤੀ ਆ, ਤੇ ਤੂੰ ਉਹਨੂੰ ਕਹਿਣਾ ਇੱਧਰ ਆ।
ਅੱਛਾ ਅੱਛਾ, ਅੰਗਰੇਜ਼ੀ 'ਚ।
ਹਾਂ ਚਲੋ, ਉਹ ਤੋਂ ਪਹਿਲਾਂ ਮੈਂ ਤੈਨੂੰ ਪੁੱਛਦਾ ਵਾਂ ਵੀ ਸੋਹਣੀ ਜਿਹੀ ਜਿਹੜੀ ਕੁੜੀ ਆ, ਉਹਨੂੰ ਅੰਗਰੇਜ਼ੀ 'ਚ ਕਹਿੰਦੇ ਕੀ ਆ?
ਹਾਂ ਹਾਂ, ਅੱਛਾ, ਅੰਗਰੇਜ਼ੀ 'ਚ ਸੋਹਣੀ ਕੁੜੀ ਨੂੰ ਅੰਗਰੇਜ਼ੀ 'ਚ
ਅੰਗਰੇਜ਼ੀ 'ਚ ਕੀ ਕਹਿੰਦੇ ਸੋਹਣੀ ਜਿਹੀ ਕੁੜੀ ਨੂੰ ਅੰਗਰੇਜ਼ੀ 'ਚ ਕੀ? ਹਾਂ, ਕੀ ਕਹਿੰਦੇ ਆ? ਨਹੀਂ ਨਹੀਂ ਪਤਾ ਨਾ, ਨਾ ਦਿਮਾਗ ਤੇ ਜ਼ੋਰ ਪਾ, ਨਹੀਂ ਪਤਾ, ਉਹ ਹਾਰ ਮੰਨ ਜਾ।
ਨਹੀਂ ਨਹੀਂ, ਇੱਕ ਮਿੰਟ ਠਹਿਰ ਜਾ, ਠਹਿਰ ਜਾ। ਸੋਹਣੀ ਕੁੜੀ ਨੂੰ ਅੰਗਰੇਜ਼ੀ 'ਚ ਆਈ ਲਵ you.
ਨਹੀਂ, ਫਿੱਟੇ ਮੂੰਹ ਤੇਰਾ, ਫਿੱਟੇ ਮੂੰਹ ਤੇਰਾ, ਕੱਖ ਨਹੀਂ ਤੈਨੂੰ ਪਤਾ। ਇੱਧਰ ਆ ਯਾਰ।
ਹਾਂ
ਅੱਛਾ, ਸਵਾਲ ਮੈਂ ਤੈਨੂੰ ਕਰਨ ਦਿਆ ਸੀ ਵੀ ਇੱਕ ਸੋਹਣੀ ਜਿਹੀ ਕੁੜੀ ਆ, ਸੜਕੋਂ ਪਾਰ ਖਲੋਤੀ ਆ, ਤੇ ਤੂੰ ਉਹਨੂੰ ਕਹਿਣਾ ਇੱਧਰ ਆ, ਤੇ ਅੰਗਰੇਜ਼ੀ 'ਚ ਕਿੱਦਾਂ ਕਹੂੰਗਾ?
ਹਾਂ, Very simple, Come here.
ਕਿੱਦਾਂ? Come here, ਬਿਲਕੁਲ ਸਹੀ। ਹਾਂ ਰਿੱਕੀ ਠੀਕ ਆ ਵੀ ਕਾਕਾ, ਤੂੰ ਪੜ੍ਹਿਆ ਲਿਖਿਆ ਵਾ। ਹਾਂ ਠੀਕ ਹੈ। ਅੱਛਾ, ਉਹ ਹੁਣ ਉਹ ਹੀ ਸੋਹਣੀ ਕੁੜੀ ਨੂੰ ਤੂੰ ਕਹਿਣਾ ਉਧਰ ਜਾ।
ਫਿੱਟੇ ਮੂੰਹ ਤੇਰਾ, ਮੇਰਾ ਦਿਮਾਗ ਖਰਾਬ ਹੈ। ਸੋਹਣੀ ਕੁੜੀ ਆਵੇ, ਮੈਂ ਕਹਾਂ ਉੱਧਰ ਜਾ।
ਤੈਨੂੰ ਆਉਂਦਾ ਕੱਖ ਨਹੀਂ, ਤੈਨੂੰ ਆਉਂਦਾ।
ਕੀ ਕਹਿਣਾ, ਕੀ ਕਹਿਣਾ ਕੀ ਹੈ?
ਮੈਂ ਕਿਹਾ ਹੁਣ ਜਿਹੜੀ ਉਹ ਸੋਹਣੀ ਕੁੜੀ ਆ ਨਾ, ਤੂੰ ਹੁਣ ਕਹਿਣਾ ਉਧਰ ਜਾ।
ਫਿਰ ਮੈਂ ਉੱਧਰ ਜਾ ਕੇ ਕਹਿ ਦਿਆਂਗਾ ਕਮ here. ਅੰਗਰੇਜ਼ੀ ਬੜੀ।
ਕੁਛ ਨਹੀਂ ਹੁੰਦਾ, ਕੁਛ ਨਹੀਂ, ਕੁਛ ਨਹੀਂ।
ਨੋਜਲ ਬੜੀ, ਨੋਜਲ ਬੜੀ, ਨੋਜਲ ਬੜੀ, ਨੋਜਲ ਬੜੀ।
ਅੱਛਾ।
ਜੋ ਮਰਜ਼ੀ ਪੁੱਛ।
ਅੱਛਾ, ਚਲੋ ਘੁੱਲੇ ਸ਼ਾਹ ਜੀ, ਇੱਧਰ ਆਓ।
ਹਾਂ।
ਅੱਛਾ ਘੁੱਲੇ ਸ਼ਾਹ ਜੀ, ਇਹ ਦੱਸੋ ਵੀ ਮੋਬਾਈਲ, ਇਹਨੂੰ ਰੱਖ, ਇਹਨੂੰ ਵਿੱਚ ਰੱਖ।
ਆਹੋ, ਅੱਛਾ।
ਮੋਬਾਈਲ ਤੇ ਵਾਈਫ 'ਚ ਕੀ ਫਰਕ ਹੁੰਦਾ, ਦੱਸ। ਮੋਬਾਈਲ ਤੇ ਵਾਈਫ।
ਇਹ ਕਿਹੋ ਜਿਹਾ ਸਵਾਲ?
ਯਾਨੀ ਕਿ ਮੋਬਾਈਲ ਤੇ ਘਰ ਵਾਲੀ 'ਚ ਕੀ ਫਰਕ ਹੁੰਦਾ? ਮੋਬਾਈਲ ਤੇ ਵਾਈਫ 'ਚ ਕੀ ਫਰਕ ਹੁੰਦਾ, ਉਹ ਦੱਸ ਕੇ।
ਮੋਬਾਈਲ ਤੇ ਵਾਈਫ 'ਚ ਕੀ? ਪਹਿਲਾ ਫਰਕ ਇਹ ਹੁੰਦਾ।
ਨਹੀਂ, ਮੁੰਦਰੀਆਂ ਨਾ ਹੀ ਦਿਓ ਭਾਵੇਂ। ਅੱਛਾ, ਮੈਂ ਕਿਹਾ ਸ਼ਾਇਦ ਇਹ ਪਾਉਣ ਲੱਗੇ। ਚਲ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਕਿਹਾ ਅਸੀਂ ਵੀ ਨੀ ਸੋਨਾ ਕਦੀ ਪਾਇਆ।
ਲਾਉਣ ਲੱਗੇ ਨੇ।
ਲਾਉਣ ਲੱਗੇ ਆ। ਆਂਹਦੇ ਭੀੜ ਆ ਨਾ, ਕੋਈ ਲਾਹ ਕੇ ਨਾ ਲੈ ਜਾਏ। ਮੈਂ ਕਿਹਾ ਸ਼ਾਇਦ ਅਸੀਂ ਵੀ ਕਿਤੇ ਅਸੀਂ ਵੀ ਚੁੰਝਰੀ ਕਰ ਲਈਏ।
ਤੇਰੇ ਕੋਈ ਖਤਰਾ ਹੀ। ਤੇਰੇ ਕੋਈ ਖਤਰਾ।
ਨਹੀਂ, ਕੋਈ ਮੇਲਿਆਂ ਤੇ ਸਨਮਾਨ ਤਾਂ ਕਰਦੇ ਹਾਂਜੀ।
ਹੁੰਦੇ। ਕੀ ਕੁਐਸਚਨ ਸੀ?
ਕੁਐਸਚਨ ਇਹ ਹੈ ਵੀ ਮੋਬਾਈਲ ਤੇ ਵਾਈਫ 'ਚ ਕੀ ਫਰਕ ਹੁੰਦਾ, ਦੱਸ।
ਪਹਿਲਾ ਫਰਕ ਇਹ ਹੈ, ਮੋਬਾਈਲ ਨੂੰ ਬੰਦ ਕਰਨ ਦਾ ਇੱਕ ਸੁੱਚ ਹੁੰਦਾ।
ਹਾਂ। ਬਿਲਕੁਲ।
ਵਾਈਫ ਤੇ ਨਹੀਂ ਹੁੰਦਾ।
ਅੱਛਾ, ਹੋਰ ਕੀ ਫਰਕ ਹੁੰਦਾ?
ਮੋਬਾਈਲ ਪਸੰਦ ਨਾ ਆਵੇ, ਅਸੀਂ ਵਾਪਸ ਕਰ ਸਕਨੇ ਆਂ। ਇਹ ਵਾਪਸ ਨਹੀਂ ਹੁੰਦਾ।
ਅੱਛਾ, ਹੋਰ ਕੀ ਫਰਕ ਹੁੰਦਾ ਵਾ?
ਹੋਰ ਫਰਕ ਇਹ ਹੁੰਦਾ, ਮੋਬਾਈਲ ਅਸੀਂ ਤਿੰਨ ਚਾਰ ਕੰਪਨੀਆਂ ਦੇ, ਵੱਖਰੇ ਵੱਖਰੇ ਕੰਪਨੀਆਂ ਦੇ ਇਕੱਠੇ ਰੱਖ ਸਕਨੇ ਆਂ, ਪਰ ਇਹ ਇੱਕੋ ਨਾਲ ਗੁਜ਼ਾਰਾ ਕਰਨਾ ਪੈਂਦਾ।
ਹਾਂ। ਅੱਛਾ ਘੁੱਲੇ ਸ਼ਾਹ ਜੀ, ਹੋਰ ਕੀ ਫਰਕ ਹੁੰਦਾ ਵਾ?
ਮੋਬਾਈਲ ਆਪਣੇ ਕੋਲੋਂ ਥੋੜਾ ਹਲਕੀ ਕੁਆਲਿਟੀ ਦਾ ਹੋਵੇ, ਅਸੀਂ ਕਿਸੇ ਨਾਲ ਬਦਲ ਵੀ ਸਕਨੇ ਆਂ, ਪਰ ਇਹ ਨਹੀਂ ਬਦਲੀ ਜਾਂਦੀ।
ਅੱਛਾ, ਹੋਰ ਵੀ ਕੋਈ ਫਰਕ ਹੁੰਦਾ?
ਹੋਰ ਫਰਕ ਹੁੰਦਾ ਹੈ।
ਕੀ ਹੁੰਦਾ?
ਬੇਵਕੂਫਾ, ਲਾਈਵ ਪ੍ਰੋਗਰਾਮ ਚੱਲਣ ਡਿਆ, ਮਸਾਂ ਮਸਾਂ ਵਿਆਹ ਹੋਇਆ, ਕਿਤੇ ਤਲਾਕ ਕਰਾਉਣਾ ਈ। ਫਿਰ ਵੀ ਤੈਨੂੰ ਦੱਸ ਦਿੰਨਾ।
ਹਾਂ।
ਮੋਬਾਈਲ ਦਾ ਮਾਡਲ ਪੁਰਾਣਾ ਹੋ ਜਾਏ, ਅਸੀਂ ਉਹਨੂੰ ਵੇਚ ਵੀ ਸਕਨੇ ਆਂ, ਪਰ ਇਹ ਨਹੀਂ ਵਿਕਦੀ।
ਸਹੀ।
ਇੱਕ ਮਿੰਟ,
ਹਾਂ, ਕੀ? ਹਾਏ ਸੋਖਿਆ।
ਇੱਕ ਮਿੰਟ।
ਮੈਂ ਕਿਹਾ ਸ਼ਾਇਦ ਅੱਛਾ, ਫੋਨ।
ਵਾਈਬ੍ਰੇਸ਼ਨ ਤੇ ਲੱਗਾ। ਹੈਲੋ, ਹੈਲੋ।
ਲਓ।
ਹਾਂ, ਲਵ you, love you. ਅੱਛਾ, ਉਹ ਚੰਡੀਗੜ੍ਹ ਵੀ ਜਾਵਾਂਗੇ। ਅੱਛਾ, ਆਈਫੋਨ 16, ਤਿਆਰੀ ਕਰ, ਸ਼ਾਪਿੰਗ ਕਰਨ ਜਾਵਾਂਗੇ, ਫਿਲਮ ਵੇਖਣ ਜਾਵਾਂਗੇ। ਉਹ ਬਾਅਦ ਚ ਮੈਂ ਫੋਨ ਕਰਦਾ, ਉਹ ਪ੍ਰੋਗਰਾਮ ਚੱਲ ਰਿਹਾ। Okay, thank you, okay, love you, love you.
ਗੱਲ ਸੁਣ, ਕਿਹਦਾ ਫੋਨ ਸੀ?
ਵਹੁਟੀ ਦਾ ਫੋਨ ਸੀ।
ਓਏ, ਵਹੁਟੀ ਦਾ ਫੋਨ ਹੋਵੇ ਤੇ ਬੰਦਾ ਹੱਸ ਹੱਸ ਕੇ ਗੱਲਾਂ ਕਰਦਾ ਹੋਵੇ, ਖੁਸ਼ ਹੋ ਕੇ ਗੱਲਾਂ ਕਰਦਾ ਹੋਵੇ, ਮੈਂ ਨਹੀਂ ਮੰਨਦਾ।
ਤੇਰੀ ਵਹੁਟੀ ਦਾ ਸੀ।
ਓਏ ਫਿਰ ਇੱਧਰ ਆ, ਗੱਲ ਸੁਣ। ਹੈਂ, ਗੱਲ ਸੁਣ, ਉਹ ਜਦੋਂ ਮੇਰਾ ਫੋਨ ਆਉਂਦਾ, ਮੇਰਾ ਕਿਉਂ ਨਹੀਂ ਫੋਨ ਚੁੱਕਦਾ ਓਏ?
ਮੈਂ ਕੋਈ ਚੋਰ ਆ ਤੇਰਾ ਫੋਨ ਚੁੱਕਾਂ? ਨਾਲੇ ਮੈਂ ਸਾਰੇ ਟੱਬਰ ਦਾ ਠੇਕਾ ਲਿਆ?
ਅੱਛਾ ਗੱਲ ਸੁਣ, ਇੱਧਰ ਆ, ਗੱਲ ਸੁਣ। ਉਹ ਮੈਂ ਤੁਹਾਡੇ ਘਰ ਗਿਆ ਸੀ ਤੇ ਤੂੰ ਕਿੱਥੇ ਸੀ?
ਮੈਂ ਤੁਹਾਡੇ ਘਰ ਗਿਆ।
ਤੂੰ ਮੇਰੇ ਘਰ ਕੀ ਲੈਣ ਗਿਆ ਓਏ?
ਤੂੰ ਮੇਰੇ ਘਰ ਕੀ ਲੈਣ ਗਿਆ?
ਮੈਨੂੰ ਤਾਂ ਕੋਈ ਕੰਮ ਸੀ।
ਤੇ ਮੈਂ ਕੰਮ ਤੋਂ ਬਗੈਰ ਗਿਆ।
ਅੱਛਾ ਗੱਲ ਸੁਣੋ, ਮੈਂ ਤੁਹਾਡੇ ਘਰ ਗਿਆ ਸੀ ਤੇ ਰੌਲਾ ਜਿਹਾ ਪੈਂਦਾ, ਕੀ ਚੱਕਰ ਸੀ?
ਉਹ ਲੜਾਈ ਹੋਣ ਡਈ ਸੀ।
ਚਲੋ ਘੁੱਲੇ ਸ਼ਾਹ ਜੀ, ਜਿੱਥੇ ਚਾਰ ਭਾਂਡੇ ਹੁੰਦੇ ਖੜਕ ਹੀ ਜਾਂਦੇ ਆ।
ਉਹ ਭਾਂਡੇ ਲੜਾਈ ਹੋਣ ਡਈ।
ਉਹ ਤੇਰਾ ਦਿਮਾਗ ਖਰਾਬ ਹੋਇਆ, ਕਦੀ ਭਾਂਡਿਆਂ ਦੀ ਲੜਾਈ ਹੋਈ?
ਆਹੋ।
ਕਿੱਦਾਂ?
ਕੁੱਕਰ ਤੇ ਕੜਾਈ ਲੜ ਪਏ।
ਲੈ, ਕਹਿੰਦਾ ਕੂਕਰ ਤੇ ਕੜਾਈ ਲੜ ਪਏ। ਉਹ ਕੂਕਰ ਤੇ ਕੜਾਈ ਕਿੱਦਾਂ ਲੜ ਪਏ ਓਏ?
ਕੁੱਕਰ ਨੇ ਕੜਾਈ ਨੂੰ ਬੜੀਆਂ ਗਾਲਾਂ ਕੱਢੀਆਂ।
ਮੈਂ ਤੈਨੂੰ ਕਹਿੰਦਾ ਗੱਲ ਬਦਲ ਲਾ, ਮੈਂ ਚਪੇੜ ਮਾਰ ਕੇ ਤੇ ਭੁੰਜੇ ਸੁੱਟ ਦੇਣਾ। ਬਕਵਾਸ ਕਰੀ ਜਾਂਦਾ।
ਬਦਲ ਲੈਂਦੇ ਆ।
ਬਦਲ ਗੱਲ।
ਕੜਾਈ ਤੇ ਕੁੱਕਰ ਲੜ ਪਏ।
ਚਲੋ ਕੂਕਰ ਤੇ ਕੜਾਈ ਲੜ ਪਏ।
ਕੁੱਕਰ ਨੇ ਕੜਾਈ ਨੂੰ ਬੜੀਆਂ ਗਾਲਾਂ ਕੱਢੀਆਂ।
ਅੱਛਾ, ਕੂਕਰ ਨੇ ਕੜਾਈ ਨੂੰ ਕੀ ਕਿਹਾ?
ਕੁੱਕਰ ਕੜਾਈ ਨੂੰ ਕਹਿੰਦਾ, ਤੂੰ ਕਾਲੀ ਕਲੂਟੀ।
ਵਾਹ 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 ਵਾਹ।
ਲੜਾਈ ਹੁੰਦੀ, ਵਾਹ ਵਾਹ ਕਰੀ ਜਾਂਦਾ।
ਅੱਛਾ, ਮੈਂ ਕਿਹਾ ਸ਼ਾਇਦ ਸ਼ੇਰ ਸੁਣਾਉਣ ਲੱਗਾ।
ਕੁੱਕਰ ਕੜਾਈ ਨੂੰ ਕਹਿੰਦਾ, ਤੂੰ ਕਾਲੀ ਕਲੂਟੀ, ਤੂੰ ਤਵੇ ਦੀ ਸਾਲੀ, ਤੂੰ ਅੰਦਰੋਂ ਵੀ ਕਾਲੀ, ਬਾਹਰੋਂ ਵੀ ਕਾਲੀ।
ਹਾਂ ਹਾਂ। ਅੱਛਾ, ਤੇ ਕੜਾਈ ਨੇ ਕੁਛ ਨਾ ਕਿਹਾ?
ਕੜਾਈ ਨੇ ਪੂਰਾ ਜਵਾਬ ਦਿੱਤਾ ਕਿ ਕੜਾਈ ਕੁੱਕਰ ਨੂੰ ਕਹਿੰਦੀ ਏ, ਤੂੰ ਗੋਰਾ ਚਿੱਟਾ ਹੋ ਕੇ ਐਵੇਂ ਝੱਲ ਖਿਲਾਰਦਾ ਏ, ਜੇ ਮੈਂ ਕਾਲੀ ਕਲੂਟੀ ਆ ਫਿਰ ਉਹਨੂੰ ਵੇਖ ਕੇ ਸੀਟੀਆਂ ਕਿਉਂ ਮਾਰਦਾ ਏ?
ਅੱਛਾ, ਉਹਨੇ ਕੀ ਕਿਹਾ?
ਮੇਰੇ ਵੱਲ ਕੀ ਵੇਖਣ ਡਿਆ?
ਨਹੀਂ, ਮੈਂ ਵੇਖਣ ਦਾ ਜਿਹੋ ਜਿਹੀਆਂ ਤੂੰ ਹਰਕਤਾਂ ਕਰਦਾ। ਇਹ ਦੱਸ ਘੁੱਲੇ ਸ਼ਾਹ ਵੀ ਆਹ ਜਿਹੜੀ ਤੇਰੀ ਸ਼ਕਲ ਹੈ, ਇਹ ਦੱਸ ਵੀ ਤੇਰੇ ਡੈਡੀ ਨਾਲ ਕਿਉਂ ਨਹੀਂ ਮਿਲਦੀ?
ਹਾਂ, ਇਹ ਕਿਹੋ ਜਿਹੀ ਨੋਜ਼ਲ ਹੋਈ?
ਇਹ ਪਰਸਨਲ ਸਵਾਲ ਆ, ਦੱਸ ਵੀ ਆਹ ਜਿਹੜੀ ਤੇਰੀ ਸ਼ਕਲ ਆ, ਤੇਰੇ ਪਿਓ ਨਾਲ ਕਿਉਂ ਨਹੀਂ ਮਿਲਦੀ?
ਕੀ ਕੀ ਮੇਰੀ ਸ਼ਕਲ ਮੇਰੇ ਡੈਡੀ ਨਾਲ ਕਿਉਂ ਨਹੀਂ ਮਿਲਦੀ?
ਹਾਂ,
ਮੇਰੀ ਸ਼ਕਲ ਮੇਰੇ ਪਿਓ ਨਾਲ ਕਿਉਂ ਨਹੀਂ ਮਿਲਦੀ?
ਦੱਸ ਦੱਸ।
ਤੂੰ ਮੇਰੀ ਛੱਡ, ਤੂੰ ਇਹ ਦੱਸ, ਤੇਰੀ ਸ਼ਕਲ ਮੇਰੇ ਡੈਡੀ ਨਾਲ ਕਿਉਂ ਮਿਲਦੀ? ਤਾਲੀਆਂ, ਜ਼ੋਰਦਾਰ ਤਾਲੀਆਂ। ਅਗਲਾ ਪ੍ਰੋਗਰਾਮ ਸਾਡੇ ਭੋਗਪੁਰ ਵਾਲੇ ਐਂਕਰ, ਬਹੁਤ ਹੀ ਵਧੀਆ ਐਂਕਰਿੰਗ ਤੁਹਾਡੀ, ਮਜ਼ਾ ਆ ਜਾਂਦਾ ਜਦੋਂ ਵੀ ਤੁਸੀਂ ਆਉਂਦੇ ਹੋ। ਵਾਕਈ ਐਂਕਰ ਵਧੀਆ ਹੋਵੇ ਤੇ ਕਲਾਕਾਰ ਵਧੀਆ ਕੰਮ ਕਰਦਾ ਹੈ। ਮਿਹਰਬਾਨੀ, ਸ਼ੁਕਰੀਆ। ਅਗਲਾ ਪ੍ਰੋਗਰਾਮ ਦੱਸੋ।
ਘੁੱਲੇ ਸ਼ਾਹ ਜੀ, ਆਪਾਂ ਪੈਸੇ ਚੁੱਕਣ ਵਾਲੇ ਨਹੀਂ ਲਿਆਂਦਾ ਨਾਲ।
ਹਲੇ ਚਾਚਾ ਬਿਸ਼ਨ
ਕਾਕਾ ਚੁੱਕ ਪੈਸੇ, ਚੁੱਕ ਚੁੱਕ ਇਕੱਠੇ ਕਰ, ਆਪਣੇ ਹੀ ਆ।
ਠੀਕ ਆ ਜੀ।
ਤੈਨੂੰ ਜਾਚ ਸਿਖਾਉਣ।
ਸਰਦਾਰ ਅੰਗਰੇਜ਼ ਸਿੰਘ ਜੀ, ਪੰਜਾਬ ਸੈਕਟਰੀ ਆਮ ਪਾਰਟੀ ਤੋਂ, ਉਹ ਵੀ ਸਾਡੇ ਵਿੱਚ ਬਿਰਾਜਮਾਨ ਨੇ। ਔਰ ਚਾਚਾ ਬਿਸ਼ਨਾ ਜੀ ਤੇ ਗੱਬਰ ਜੀ ਕਹਿੰਦੇ ਨਾਪ ਲੈ ਚੱਲਿਓ ਬੰਦ ਬੰਦ ਮੇਰਾ। ਸਾਈਂ ਜੀ ਕਹਿੰਦੇ ਨਾਪ ਲੈ ਚੱਲਿਓ ਬੰਦ ਬੰਦ ਮੇਰਾ, ਤੇ ਮੇਰੇ ਯਾਰ ਦਾ ਪਲੰਗ ਬਣਾਉਣ ਦੇ ਲਈ ਹੱਡੀਆਂ ਮੇਰੀਆਂ ਦੇ ਬਣਾਇਓ ਚਾਰ ਪਾਵੇ, ਤੇ ਬਾਹਾਂ ਰੱਖ ਲਓ ਸੇਰੂ ਬਣਾਉਣ ਦੇ ਲਈ, ਵਾਲਾਂ ਮੇਰੇ ਦਾ ਬੁਣਿਓ ਬਰੀਕ ਤਾਣਾ, ਤੇ ਖੱਲੜੀ ਰੱਖ ਲੈ ਹੇਠ ਵਿਛਾਉਣ ਦੇ ਲਈ, ਖੋਪੜੀ ਮੇਰੀ ਦਾ ਬਣਾਇਓ ਇੱਕ ਪਿਆਲਾ, ਤੇ ਮੇਰੇ ਯਾਰ ਨੂੰ ਨਸ਼ਾ ਪਿਆਉਣ ਦੇ ਲਈ।
ਹੈਲੋ,
ਕਹਿੰਦੇ ਨੰਗੇ ਪਿੰਡੇ ਮੇਰੇ ਮਾਰਦਾ ਸ਼ਮਕਾ, ਨੰਗੇ ਪਿੰਡੇ ਮੇਰੇ ਮਾਰਦਾ ਸ਼ਮਕਾ, ਮੇਰੇ ਰੋਂਦੇ ਨੈਣ ਨਿਮਾਣੇ, ਤਨ ਮੇਰੇ ਤੇ ਜਿੰਨੀਆਂ ਲੱਗੀਆਂ ਤੇਰੇ ਇੱਕ ਲੱਗੇ ਤੂੰ ਜਾਣੇ। ਓ ਮੇਰੀ ਮੁਰਾਦ ਹਾਸਰ ਬਾਦਸ਼ਾਹ ਚਾਚਾ ਬਿਸ਼ਨਾ ਜੀ ਤੇ ਮੇਰਾ ਵੀਰ ਗੱਬਰ ਬਾਜੀ।
Thank you ਜੀ। ਪੰਜ ਦੀ ਐਂਟਰੀ, ਇੱਕ ਵਾਰੀ ਤਾੜੀ ਮਾਰ ਦਿਓ ਖਿੱਚ ਕੇ ਸਾਡੇ ਉਸਤਾਦ ਜਨਾਬ ਘੁੱਲੇ ਸ਼ਾਹ ਜੀ। ਬਹੁਤ ਸੋਹਣਾ ਕਾਮੇਡੀ ਦਾ ਦੌਰ ਬੰਨਿਆ।